ਤਾਂ ਇੱਕ ਵਿਅਕਤੀ ਦੀਆਂ ਲੱਤਾਂ ਵੱਢਣ ਦਾ ਮਾਮਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੀਆਂ ਲੱਤਾਂ ਵੱਢੀਆਂ ਗਈਆਂ। ਲੱਤਾਂ ਵੱਢਣ ਤੋਂ ਬਾਅਦ ਉਸ ਵਿਅਕਤੀ ਨੂੰ ਰੇਲਵੇ ਪਟੜੀ ਦੇ ਉੱਪਰ ਸੁੱਟ ਦਿੱਤਾ ਗਿਆ ਤਾਂ ਜੋ ਇਹ ਲੱਗ ਸਕੇ ਕਿ ਇਹ ਟ੍ਰੇਨ ਦੀ ਲਪੇਟ ਦੇ ਵਿੱਚ ਆਇਆ, ਜਿਸ ਕਰਕੇ ਇਸ ਦੀ ਮੌਤ ਆ ਜਿਹੜੀ ਉਹ ਹੋਈ ਆ। ਤਾਂ ਇਹ ਮਾਮਲਾ ਜਿਹੜਾ ਤਰਨਤਾਰਨ ਦੇ ਪਿੰਡ ਲੋਕਾਂ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਪੀੜਤ ਵਿਅਕਤੀ ਦੇ ਵੱਲੋਂ ਇਹ ਬਿਆਨ ਨੇ ਜਿਹੜੇ ਦਿੱਤੇ ਗਏ ਨੇ ਕਿ ਇੱਕ ਧਾਰਮਿਕ ਸਥਾਨ ਦੇ ਉੱਪਰ ਸਾਡੇ ਵੱਲੋਂ ਬੂਟੇ ਨੇ ਜਿਹੜੇ ਉਹ ਲਗਾਏ ਗਏ ਸੀ। ਤਾਂ ਜਿਹੜੇ ਬੂਟੇ ਅਸੀਂ ਲਗਾਏ ਹੋਏ ਸੀ ਤਾਂ ਧਾਰਮਿਕ ਸਥਾਨ ਦੇ ਨੇੜੇ ਕੁਝ ਘਰ ਸੀ, ਤਾਂ ਉਹਨਾਂ ਦੇ ਜਿਹੜੇ ਡੰਗਰ ਸੀ, ਬੱਕਰੀਆਂ ਸੀ, ਉਹਨਾਂ ਬੂਟਿਆਂ ਨੂੰ ਨੁਕਸਾਨ ਪਹੁੰਚਾ ਰਹੀਆਂ ਸੀ। ਤਾਂ ਜਦੋਂ ਅਸੀਂ ਉਲਾਂਭਾ ਦੇਣ ਉਹਨਾਂ ਦੇ ਘਰੇ ਜਾਂਦੇ ਹਾਂ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੈਨੂੰ ਘੇਰ ਲਿਆ ਜਾਂਦਾ। ਘੇਰਨ ਤੋਂ ਬਾਅਦ ਮੇਰੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੁੱਟਮਾਰ ਕਰਨ ਤੋਂ ਬਾਅਦ ਧੱਕੇਸ਼ਾਹੀ ਦੇ ਨਾਲ ਉਹ ਸਾਰੇ ਪਰਿਵਾਰਕ ਮੈਂਬਰ ਉਹਨਾਂ ਨੂੰ ਆਪਣੇ ਘਰ ਲੈ ਜਾਂਦੇ ਨੇ। ਘਰ ਲਿਜਾ ਕੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦੀਆਂ ਲੱਤਾਂ ਦੇ ਉੱਪਰ ਵਾਰ ਆ ਜਿਹੜਾ ਉਹ ਕੀਤਾ ਜਾਂਦਾ। ਤਾਂ ਜਦੋਂ ਇਹ ਪੀੜਤ ਵਿਅਕਤੀ ਬੇਹੋਸ਼ ਹੋਇਆ ਤਾਂ ਇਸ ਨੂੰ ਫਿਰ ਰੇਲਵੇ ਪਟੜੀ ਦੇ ਉੱਪਰ ਸੁੱਟ ਦਿੱਤਾ ਜਾਂਦਾ ਤਾਂ ਜੋ ਇਹ ਲੱਗ ਸਕੇ ਕਿ ਜਿਹੜਾ ਇਹ ਪੀੜਤ ਵਿਅਕਤੀ ਸੀ ਇਸ ਦੀ ਟ੍ਰੇਨ ਦੇ ਵਿੱਚ ਆਉਣ ਦੇ ਨਾਲ ਮੌਤ ਹੋ ਗਈ ਆ। ਪਰ ਸ਼ੁਕਰ ਇਹ ਰਹਿੰਦਾ ਕਿ ਇਸ ਵਿਅਕਤੀ ਦੀ ਜਾਨ ਆ ਜਿਹੜੀ ਉਹ ਬਚ ਜਾਂਦੀ ਆ। ਤਾਂ ਇਸ ਵਿਅਕਤੀ ਦਾ ਪਰਿਵਾਰ ਆ ਜਿਹੜਾ ਉਹ ਇਸ ਨੂੰ ਲੱਭਣ ਦੇ ਲਈ ਜਾਂਦਾ ਤਾਂ ਇਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪੀੜਤ ਵਿਅਕਤੀ ਰੇਲਵੇ ਪਟੜੀ ਤੋਂ ਮਿਲਦਾ ਤੇ ਜਿਸ ਦੀਆਂ ਲੱਤਾਂ ਨੇ ਜਿਹੜੀਆਂ ਉਹ ਵੱਢੀਆਂ ਹੋਈਆਂ ਹੁੰਦੀਆਂ ਨੇ। ਤਾਂ ਉਸ ਤੋਂ ਬਾਅਦ ਪੀੜਤ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਜਾਂਦਾ, ਜਿੱਥੇ ਉਸ ਦਾ ਇਲਾਜ ਆ ਜਿਹੜਾ ਉਹ ਕੀਤਾ ਜਾਂਦਾ। ਤਾਂ ਪੀੜਤ ਵਿਅਕਤੀ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ ਨੇ ਕਿ ਅਸੀਂ ਬੂਟਿਆਂ ਨੂੰ ਨੁਕਸਾਨ ਪਹੁੰਚਾਉਣ ਦਾ ਉਲਾਂਭਾ ਲੈ ਕੇ ਗਏ ਸੀ, ਤਾਂ ਐਨੇ ਦੇ ਵਿੱਚ ਜਿਸ ਘਰ ਅਸੀਂ ਗਏ ਸੀ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਮੈਨੂੰ ਘੇਰਿਆ ਤੇ ਮੇਰੀਆਂ ਲੱਤਾਂ ਨੇ ਜਿਹੜੀਆਂ ਉਹ ਵੱਢ ਦਿੱਤੀਆਂ ਤੇ ਲੱਤਾਂ ਵੱਢਣ ਤੋਂ ਬਾਅਦ ਮੈਨੂੰ ਰੇਲਵੇ ਪਟੜੀ ਤੇ ਸੁੱਟ ਦਿੱਤਾ ਤਾਂ ਜੋ ਇਹ ਸਾਰੇ ਪਿੰਡ ਦੇ ਵਿੱਚ ਗੱਲ ਫੈਲ ਸਕੇ ਕਿ ਪੀੜਤ ਵਿਅਕਤੀ ਟ੍ਰੇਨ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਉਸ ਦੀ ਮੌਤ ਆ ਜਿਹੜੀ ਉਹ ਹੋਈ ਆ। ਤਾਂ ਹੁਣ ਪੀੜਤ ਵਿਅਕਤੀ ਦੇ ਵੱਲੋਂ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਆ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਪੀੜਤ ਵਿਅਕਤੀ ਦੇ ਬਿਆਨਾਂ ਦੇ ਉੱਪਰ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਤੇ ਜਿਹੜੇ ਉਹ ਦੋਸ਼ੀ ਸੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਆ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇੱਕ ਵਿਅਕਤੀ ਦੀਆਂ ਲੱਤਾਂ ਵੱਢੀਆਂ ਗਈਆਂ ਨੇ, ਲੱਤਾਂ ਵੱਢ ਕੇ ਉਸ ਵਿਅਕਤੀ ਨੂੰ ਰੇਲਵੇ ਪਟੜੀ ਦੇ ਉੱਪਰ ਸੁੱਟਿਆ ਗਿਆ। ਇੱਕ ਸਾਜ਼ਿਸ਼ ਰਚੀ ਗਈ ਕਿ ਐਦਾਂ ਲੱਗੇ ਕਿ ਇਹ ਵਿਅਕਤੀ ਟ੍ਰੇਨ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਮੌਤ ਹੋਈ ਹੈ ਇਸ ਵਿਅਕਤੀ ਦੀ। ਤਾਂ ਇਸ ਵਿਅਕਤੀ ਦੀ ਜਾਨ ਆ ਜਿਹੜੀ ਉਹ ਬਚ ਜਾਂਦੀ ਹੈ। ਹਸਪਤਾਲ ਦੇ ਵਿੱਚ ਇਲਾਜ ਦੇ ਲਈ ਇਸ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਜਾਨ ਬਚੀ ਤੇ ਹੁਣ ਪੀੜਤ ਵਿਅਕਤੀ ਦੇ ਵੱਲੋਂ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਹੈ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਡਾਕਟਰਾਂ ਵੱਲੋਂ ਤੁਹਾਡੀਆਂ ਲੱਤਾਂ ਕੱਟਣੀਆਂ ਪਈਆਂ, ਕੀ ਸਾਰਾ ਮਸਲਾ?
ਇਹ ਮਸਲਾ ਜੀ ਸਾਡੇ ਪਿੰਡ ਲੌਕਾ ਜੀ, ਇਹ ਡੇਰਾ ਪੈਂਦਾ ਬਾਬੇ ਮਣੀ ਰਾਮ ਦਾ।
ਉੱਥੇ ਬੂਟੇ ਲਾਏ ਸੀ ਅਤੇ ਲਾਗੇ ਗੁਆਂਢੀ ਆ ਕੁਲਦੀਪ ਸਿੰਘ, ਲਾਡੀ, ਉਹਦਾ ਭਰਾ, ਇੱਕ ਉਹਦਾ ਭਰਾ ਗੁੱਗੀ, ਤਿੰਨ ਬੰਦੇ, ਇਹ ਭਰਾ, ਦੋ ਉਹਨਾਂ ਦੇ ਮੁੰਡੇ। ਇਹਨਾਂ ਨੂੰ ਅੱਗੇ ਬੜੀ ਵਾਰ ਉਲਾਂਭਾ ਦਿੱਤਾ ਵੀ ਡੰਗਰ ਨਾ ਛੱਡਿਆ ਕਰੋ, ਗੁਰਦੁਆਰੇ ਉਜਾੜਾ ਕਰਦੇ ਆ, ਨਾਲੇ ਵੀ ਜਿੱਥੇ ਮਰਜ਼ੀ ਮੂਤ ਦਿੰਦੇ, ਜਿੱਥੇ ਮਰਜ਼ੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਗੰਦ ਪਾਉਣਾ, ਪਰ ਨਹੀਂ ਇਹਨਾਂ ਸਮਝਦੇ। ਉੱਦਣ ਵੀ ਉਸੇ ਗੱਲ ਤੋਂ ਬਹਿਸ ਹੁੰਦੀ ਹੁੰਦੀ ਮੇਰੇ ਨਾਲ ਹੱਥੋਂ ਪਾਈ, ਮੈਂ ਇਕੱਲਾ ਹਾਂ, ਹੱਥੋਂ ਪਾਈ ਕੁੱਟਦੇ ਕੁੱਟਦੇ ਮੈਨੂੰ ਘਰੇ ਲੈ ਗਏ। ਆਂਦੇ ਤੂੰ ਅੱਗੇ ਵੀ ਪਿੰਡ 'ਚ ਸਾਡਾ ਕਿਹਾ ਵਾ ਲੋਕਾਂ ਨੂੰ ਵੀ ਆਹ ਚੱਕਰ ਹੈ ਇੱਦਾਂ, ਤੂੰ ਸਾਡੀ ਬਦਨਾਮੀ ਕਰਦਾ ਵਾ, ਪਰ ਅੱਜ ਤੈਨੂੰ ਛੱਡਣਾ ਨਹੀਂ ਅਸੀਂ। ਮੈਂ ਕੁੱਟਦੇ ਕੁੱਟਦੇ ਘਰੇ ਲੈ ਗਏ ਆ। ਘਰੇ ਖੜ੍ਹ ਕੇ ਅਤੇ ਮੇਰੇ ਤਲਵਾਰ ਦੇ ਨਾਲ ਆਹ ਹਮਲਾ ਕੀਤਾ। ਮੇਰੇ ਨਾਲ ਦਾਤਰ ਸੀ ਇੱਕ, ਇੱਕ ਮੇਰੇ ਆਹ ਗੋਡੇ 'ਤੇ ਮਾਰਿਆ, ਉੱਥੇ ਟਾਂਕੇ ਲੱਗੇ। ਮੁੜ ਕੇ ਮੇਰੇ ਥੱਲੇ ਲ- ਲੱਤਾਂ 'ਤੇ ਦੋ ਮਾਰੇ। ਉਹ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ ਮੇਰੇ ਨਾਲ ਕੀ ਨਹੀਂ। ਬਾਅਦ 'ਚ ਮੈਨੂੰ ਘਰਦਿਆਂ ਰੇਲਵੇ ਲਾਈਨ ਤੋਂ ਚੱਕਿਆ।
ਆਖਿਰ ਉਹਨਾਂ ਵੱਲੋਂ ਰੇਲਵੇ ਲਾਈਨ ਤੇ ਤੁਹਾਨੂੰ ਬਾਅਦ 'ਚ ਸੁੱਟ ਦਿੱਤਾ ਗਿਆ, ਕੀ ਕਾਰਨ ਜਿਹੜਾ ਤੁਹਾਨੂੰ ਮੁੜ ਕੇ ਰੇਲਵੇ ਲਾਈਨ ਤੇ ਸੁੱਟਿਆ ਗਿਆ ਉਹਨਾਂ ਵੱਲੋਂ?
ਉਹਨਾਂ ਦਾ ਕਾਰਨ ਸੀ ਰੇਲਵੇ ਦਾ ਨਾਂ ਲੱਗ ਜੂਗਾ ਵੀ ਰੇਲ ਦੇ ਥੱਲੇ ਆਇਆ, ਅਸੀਂ ਬਚ ਸਕੀਏ। ਪਰ ਉਹ ਮਹਾਰਾਜ ਦੇ ਜਿਹੜੀ ਜਗ੍ਹਾ ਬਹੁਤ ਸਖਤ ਆ, ਉਹਨੇ ਮਹਾਰਾਜ ਨੇ ਬਚਾਇਆ ਹੱਥ ਦੇ ਕੇ।
ਤੇ ਬਾਈ ਬਾਈ ਜੀ, ਅਹ ਵਿਆਹੇ ਹੋਏ ਹੋ, ਕਿੰਨੇ ਧੀਆਂ ਪੁੱਤ ਤੁਹਾਡੇ?
ਦੋ ਬੱਚੇ ਮੇਰੇ, ਇੱਕ ਲੜਕੀ ਇੱਕ ਲੜਕਾ।
ਕਮਾਈ ਦਾ ਸਾਧਨ ਕੀ ਹੈਗਾ ਹੈਗਾ ਕੋਈ ਜਾਂ?
ਕਮਾਈ ਦਾ ਸਾਧਨ ਜੀ ਦ- ਪੈਲੀ ਥੋੜ੍ਹੀ ਜਿਹੀ ਪੈਲੀ ਆ, ਕਮਾਈ ਦਾ ਸਾਧਨ ਕੋਈ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੋ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਆਪਣਾ?
ਕਵਲਜੀਤ ਕੌਰ।
ਕਵਲਜੀਤ ਕੌਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਪਤੀ ਦੇ ਨਾਲ ਕੁੱਟਮਾਰ ਕੀਤੀ ਗਈ ਲੋਕਾਂ ਵੱਲੋਂ ਤਾਂ ਉਹਨਾਂ ਨੂੰ ਅਪਾਹਜ ਕਰ ਦਿੱਤਾ ਗਿਆ?
ਸਰ, ਉਹਨਾਂ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ। ਸਰ, ਇੱਦਾਂ ਕਰਨਾ ਨਹੀਂ ਚਾਹੀਦਾ ਸਰ। ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਦਸਾ ਨਹੀਂ ਕਰਨਾ ਚਾਹੀਦਾ ਸਰ ਉਹਨਾਂ ਨੂੰ। ਮਤਲਬ ਕਿ ਅਸੀਂ ਸਰ ਇਹੋ ਮੰਗ ਕਰਦੇ ਹਾਂ ਕਿ ਜ ਜੇ ਉਹਨਾਂ ਨੇ ਸਾਡੇ ਨਾਲ ਕੀਤਾ ਤਾਂ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਮਿਲੇ, ਸਾਡੇ ਵੱਲੋਂ ਸਜ਼ਾ ਦੇਣੀ ਚਾਹੀਦੀ ਸਰਕਾਰ ਨੂੰ। ਅਤੇ ਗਾੜੀ ਸਰ ਸਾਡਾ ਤਾਂ ਇੱਕ ਹਿਸਾਬ ਦਾ ਸਾਧਨ ਹੀ ਸਾਰਾ ਬੰਦ ਹੋ ਗਿਆ ਵਾ ਕਿ ਅਸੀਂ ਇਹਦੇ ਇਹਦੇ ਸਿਰ 'ਤੇ ਹੀ ਸਰ ਕਿ ਇਹੋ ਉਪਾਅ ਹੋ ਗਏ ਸਾਰੀ ਉਮਰ ਲਈ। ਸਰ, ਛੋਟੇ ਛੋਟੇ ਮੇਰੇ ਬੱਚੇ ਆ ਸਰ, ਕਿੱਦਾਂ ਪਾਲ ਪੋਸ।
ਸਰਪੰਚ ਕੀ ਕੰਮ ਕਾਰ ਕਰਦੇ ਸੀਗੇ?
ਸਰ, ਟਰੱਕ ਡਰਾਈਵਰ ਸੀਗੇ।
ਠੀਕ ਹੈ ਜੀ। ਕਿੰਨੇ ਬੱਚੇ ਤੁਹਾਡੇ?
ਸਰ, ਇੱਕ ਗੁੱਡੀ, ਇੱਕ ਕਾਕਾ ਹੈ।
ਕੀ ਮੰਗ ਕਰਦੇ ਹੋ ਸਰਕਾਰ ਪਾਸੋਂ?
ਸਰ, ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਜ਼ਾ ਚਾਹੀਦੀ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਅ, ਲੱਤਾਂ ਕੱਟਣੀਆਂ ਪਈਆਂ ਪਿੰਡ ਲੋਕਾਂ ਦਾ, ਕੀ ਸੀ ਸਾਰਾ ਮਾਮਲਾ, ਕੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਕੀ ਹੈਗੀ ਉਹਦੇ ਰਿਗਾਰਡਿੰਗ?
ਇਹ ਜੀ ਰਣਜੀਤ ਸਿੰਘ ਸਾਨੂੰ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮਬੰਦ ਕਰਵਾਏ ਆ ਕਿ ਅਠਾਈ ਅੱਠ ਵੀਹ ਸੌ ਚੌਵੀ ਨੂੰ ਰਾਤੀ ਕਰੀਬ ਅੱਠ ਵਜੇ ਉਹਦੇ ਨਾਲ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ, ਕੁਲਦੀਪ ਸਿੰਘ, ਮਲਕੀਤ ਸਿੰਘ, ਜਗਦੀਪ ਸਿੰਘ, ਪੁੱਤਰਾਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ, ਜੋਬਨਪ੍ਰੀਤ ਸਿੰਘ ਸਨ of Malkit Singh. ਇਹਨਾਂ ਨੇ ਸੱਟਾਂ ਮਾਰੀਆਂ ਵਾ ਅਤੇ ਇਹਦਾ ਆਪਾਂ ਮੁਕੱਦਮਾ ਦਰਜ ਕਰ ਲਿਆ ਜੀ ਅਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਤੇ ਜੇਲ੍ਹ ਭੇਜਿਆ ਜਾਊ।